ਜੁਗਰਾਜ ਸਿੰਘ ਤੇਈ ਸਾਲਾਂ ਦਾ ਮੁੰਡਾ, ਜੋ ਕਿ ਪਿੰਡ ਇਬਰਾਹਿਮਪੁਰ ਅਜਨਾਲੇ ਦੇ ਤੋਂ ਅਮਰੀਕਾ ਗਿਆ ਸੀ ਡੋਂਕੀ ਲਾ ਕੇ ਇੱਕ ਸਾਲ ਪਹਿਲਾਂ। ਤਰਤਾਲੀ ਲੱਖ ਰੁਪਏ ਖਰਚਾ, ਬਾਈ ਪੰਤਾਲੀ ਦਿਨਾਂ 'ਚ ਅਮਰੀਕਾ ਪਹੁੰਚਿਆ ਸੀ ਪਿੰਡੋਂ। ਤੇ ਪਰਸੋਂ ਬਾਈ ਦਾ ਡਰਾਈਵਿੰਗ ਲਾਇਸੈਂਸ ਬਣਿਆ, ਬਾਈ ਗੁਰੂ ਘਰੇ ਸ਼ੁਕਰਾਨਾ ਕਰਨ ਗਿਆ। ਬਾਈ ਨੇ ਘਰੇ ਫੋਟੋ ਵੀ ਭੇਜੀ ਗੁਰੂ ਘਰੇ ਖੜ ਕੇ। ਤੇ ਜਦੋਂ ਗੁਰੂ ਘਰੋਂ ਬਾਈ ਘਰੇ ਵਾਪਸ ਜਾ ਰਿਹਾ ਸੀ, ਰਾਸਤੇ 'ਚ ਬਾਈ ਦੀ ਟਰੱਕ ਨਾਲ ਐਕਸੀਡੈਂਟ ਹੋਇਆ, ਬਾਈ ਦੀ ਮੌਕੇ ਤੇ ਮੌਤ ਹੋ ਗਈ। ਔਰ ਬਾਈ ਦੇ ਚਾਰ ਭੈਣ ਭਾਈ ਸੀ, ਬਾਈ ਸਭ ਤੋਂ ਛੋਟਾ ਸੀ। ਬਾਈ ਦੇ ਭੈਣਾਂ ਵਿਆਹੀਆਂ ਹੋਈਆਂ ਸੀ, ਬਾਈ ਦਾ ਇੱਕ ਵੱਡਾ ਭਰਾ ਵੀ ਸੀ। ਤੇ ਬਾਈ ਦੇ ਘਰ ਦੇ ਸਿਰਫ ਇੱਕੋ ਡਿਮਾਂਡ ਹੈ ਕਿ ਬਾਈ ਦੀ ਡੈੱਡ ਬੋਡੀ ਪਿੰਡ ਵਾਪਸ ਭੇਜੀ ਜਾਵੇ। ਇੰਡੀਆ ਗਵਰਨਮੈਂਟ ਉਹਨਾਂ ਨੇ ਰਿਕੁਐਸਟ ਕੀਤੀ ਹੈ। ਤੇ ਵਾਹਿਗੁਰੂ ਬਾਈ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੇਰੇ ਹੋਰ ਜਿੰਨੇ ਵੀ ਬਾਕੀ ਭੈਣ ਭਾਈ ਇਹ ਦੇਖ ਰਹੇ ਹੋ, ਪਲੀਜ਼ ਜਦੋਂ ਵੀ ਕਿਤੇ ਜਾਂਦੇ ਹੋ, ਤੁਹਾਨੂੰ ਨਹੀਂ ਪਤਾ ਕਿ ਤੁਹਾਡੀ ਡਰਾਈਵਰੀ ਸੌ ਪਰਸੈਂਟ ਸਹੀ ਹੋਊਗੀ, ਪਰ ਤੁਹਾਨੂੰ ਨਹੀਂ ਪਤਾ ਜਿਹੜੇ ਬਾਕੀ ਡਰਾਈਵਰ ਤੁਰੇ ਫਿਰਦੇ ਆ ਉਹ ਪਾਗਲ ਹੋਣ, ਕਿਸੇ ਨੇ ਕੁਝ ਕੀਤਾ ਹੋਵੇ, ਤਾਂ ਆਪਦੀ ਸਰਾਊਂਡਿੰਗਸ ਦੇ ਅਵੇਅਰ ਰਿਹਾ ਕਰੋ ਪਲੀਜ਼ ਪਲੀਜ਼। ਕੁਝ ਨਹੀਂ ਹੁਣ ਪਤਾ ਵੀ ਕਦੋਂ ਕਿਹੜਾ ਹਾਦਸਾ ਕਿਵੇਂ ਵਾਪਰ ਜਾਣਾ ਤੁਹਾਡੇ ਨਾਲ, ਤਾਂ ਇਸ ਕਰਕੇ ਆਪਣੀ ਸਰਾਊਂਡਿੰਗਸ ਦੇ ਅਵੇਅਰ ਰਿਹਾ ਕਰੋ ਪਲੀਜ਼। Thank you. Waheguru ਬਾਈ ਦੀ ਆਤਮਾ ਨੂੰ ਸ਼ਾਂਤੀ ਦੇਵੇ।